ਬਹੁਤਾਤ ਅੱਸੀ ਪਰਸੈਂਟ ਜੋ ਦੁਨੀਆ ਹੈ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੀ ਹੈ। ਡਿਪਰੈਸ ਹੋ ਰਿਹਾ ਮਨੁੱਖ। ਉਹ ਡਿਪਰੈਸ ਇਸ ਕਰਕੇ ਹੋ ਰਿਹਾ ਹੈ, ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਇਸ ਇੱਕ ਪੰਕਤੀ ਦੇ ਵਿੱਚ ਦੱਸ ਦਿੱਤਾ ਵੀ ਡਿਪਰੈਸ਼ਨ ਦਾ ਸ਼ਿਕਾਰ ਮਨੁੱਖ ਕਦੋਂ ਬਣਦਾ ਹੈ ਤੇ ਡਿਪਰੈਸ਼ਨ ਕਿਵੇਂ ਦੂਰ ਕੀਤੀ ਜਾ ਸਕਦੀ ਹੈ। ਇੱਕ ਪੰਕਤੀ ਦੇ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦਰਸਾਇਆ। ਅੱਜ ਮਹਾਰਾਜ ਜੀ ਕਹਿੰਦੇ ਸੋਗ ਨਾ ਵਿਆਪੈ, ਸੋਗ ਤੋਂ ਭਾਵ ਡਿਪਰੈਸ਼ਨ, ਦੁੱਖ, ਚਿੰਤਾ। ਸੋਗ ਨਾ ਵਿਆਪੈ, ਆਪ ਨਾ ਥਾਪੈ। ਜਦ ਤੱਕ ਤੇਰੇ ਅੰਦਰੋਂ ਆਪਣਾ ਭਾਵ ਨਹੀਂ ਜਾਂਦਾ, ਮੈਂ ਮੇਰੀ ਨਹੀਂ ਜਾਂਦੀ, ਹਉਮੈ ਨਹੀਂ ਜਾਂਦੀ, ਤਦ ਤੱਕ ਚਿੰਤਾ ਡਿਪਰੈਸ਼ਨ ਰਹੇਗੀ ਰਹੇਗੀ। ਕਿਉਂਕਿ ਤੂੰ ਇੱਕ ਦੂਜੇ ਤੋਂ ਉੱਪਰ ਹੋਣਾ ਚਾਹੁੰਦਾ ਹੈ। ਮੈਨੂੰ ਆਹ ਵੀ ਮਿਲ ਜਾਵੇ, ਮੈਨੂੰ ਆਹ ਵੀ ਮਿਲ ਜਾਏ, ਮੇਰੇ ਗੁਆਂਢੀ ਦੇ ਕੋਲ ਇਹ ਹੈ, ਮੇਰੇ ਕੋਲ ਕਿਉਂ ਨਹੀਂ ਹੈ, ਮੇਰਾ ਆਹ ਹੋ ਗਿਆ, ਮੇਰਾ ਐਦਾਂ ਹੋ ਗਿਆ। ਪਰ ਗੁਰੂ ਪਿਆਰ ਵਾਲਿਓ, ਜਦੋਂ ਮੈਂ ਮੇਰੀ ਦੇ ਵਿੱਚ ਹੀ ਰਹੇਗਾ ਮਨੁੱਖ, ਜਦੋਂ ਆਪਣੇ ਨੀਵੇਂ ਵੱਲ ਦੇਖ ਕੇ ਨਹੀਂ ਜਿਉਏਗਾ। ਆਪ ਜੀ ਸਾਰੇ ਸਿਆਣੇ ਬੈਠੇ ਗੁਰੂ ਪਿਆਰ ਵਾਲਿਓ, ਸਿੱਖਿਆ ਵੀ ਦਿੰਨੇ ਆ ਨਾ ਅਸੀਂ, ਤੇ ਇਹੋ ਦਿੰਨੇ ਆ ਵੀ ਆਪਣੇ ਤੋਂ ਨੀਵੇਂ ਵੱਲ ਵੇਖ ਕੇ ਜਿਉਣਾ ਜ਼ਰੂਰੀ ਹੈ, ਕਿਉਂਕਿ ਉਸ ਪੱਧਰ ਨੂੰ ਦੇਖਾਂਗੇ ਤੇ ਅਸੀਂ ਜੋ ਉੱਪਰ ਉੱਠੇ ਹੋਏ ਆ ਉਹਨਾਂ ਤੋਂ ਹੰਕਾਰ ਨਹੀਂ ਹੋਏਗਾ, ਸ਼ੁਕਰਾਨਾ ਹੀ ਹੋਏਗਾ। ਸਤਿਗੁਰੂ ਮਹਾਰਾਜ ਜੀ ਤੁਹਾਡਾ ਸ਼ੁਕਰਾਨਾ ਹੈ ਕਿ ਤੁਸੀਂ ਇਸ ਤੋਂ ਉੱਪਰ ਰੱਖਿਆ, ਪਰ ਇਹਦੇ ਉੱਤੇ ਵੀ ਕਿਰਪਾ।